ਲੋਕ ਸਭਾ ਇਲੈਕਸ਼ਨ ਦੇ ਦੌਰਾਨ ਭੋਲਾ ਜੀ, ਤੁਸੀਂ ਆਜ਼ਾਦ ਉਮੀਦਵਾਰ ਵੀ ਖੜੇ ਹੋਏ, ਫਿਰ ਅਚਾਨਕ ਪਲਟੀ ਮਾਰ ਲਈ, ਆਮ ਆਦਮੀ ਪਾਰਟੀ 'ਚ ਰਲ ਗਏ, ਅਜਿਹਾ ਕੀ ਚੰਗਾ ਲੱਗਿਆ? ਤੋਂ ਪਹਿਲਾਂ ਤੁਸੀਂ ਇਹ ਵੀ ਇਲਜ਼ਾਮ ਲਾਉਂਦੇ ਸੀ ਕਿ ਰਵਾਇਤੀ ਪਾਰਟੀਆਂ ਤੋਂ ਖਹਿੜਾ ਛੁਡਾਓ, 2 ਸਾਲ 'ਚ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ। ਅਜਿਹਾ ਕੀ ਹੋਇਆ ਕਿ ਭਗਵੰਤ ਮਾਨ ਦੀ ਮੀਟਿੰਗ ਦੌਰਾਨ ਤੁਹਾਨੂੰ ਕੰਮ ਪਤਾ ਲੱਗ ਗਏ ਇਹਨਾਂ ਦੇ ਕੀਤੇ?
ਟਾਈਮ ਜਿਹੜੇ 75 ਸਾਲ ਲੋਕਾਂ ਨੂੰ ਵੇਖਿਆ ਤੇ ਇਹਨਾਂ ਨੂੰ ਵੀ ਵੇਖੋ, ਜਿਹੜਾ 2 ਸਾਲਾਂ 'ਚ ਇੰਨਾ ਕੁਝ ਕਰ ਸਕਦਾ, ਉਹ 5 ਸਾਲਾਂ 'ਚ ਕਿੰਨਾ ਕੁਝ ਕਰੂ?
ਬੇਅਦਬੀ ਦਾ ਵੱਡਾ ਇਹਨਾਂ ਨੇ ਕਿਹਾ ਸੀ, ਵਾਅਦਾ ਕੀਤਾ ਸੀ ਕਿ 24 ਘੰਟੇ 'ਚ ਇਨਸਾਫ ਦੇ ਦਿਆਂਗੇ। ਚਿੱਟੇ ਦੇ ਲੱਕ ਤੋੜਨ ਨੂੰ ਕਿਹਾ ਸੀ, ਪਰ ਉਹ ਨੌਜਵਾਨੀ ਦੇ ਲੱਕ ਟੁੱਟ ਰਹੇ ਆ। ਉਂਝ ਇਹਨਾਂ ਨੂੰ ਮਿਲਣਾ ਹੋਵੇ ਤੇ ਇਹਨਾਂ ਦੇ ਬਾਊਂਸਰ ਧੱਕੇ ਮਾਰਦੇ ਆ। ਸਿਰਫ ਇਲੈਕਸ਼ਨ ਹੀ ਹੁੰਦੇ ਆ ਜਦੋਂ ਇਹ ਜੱਫੀ ਪਾ ਕੇ ਮਿਲਦੇ ਆ, ਉਂਝ ਤਾਂ ਲੀਡਰਾਂ ਨੂੰ ਕਹਿੰਦੇ ਮੁਸ਼ਕ ਆਉਣ ਲੱਗ ਜਾਂਦਾ।
ਇਹਨਾਂ ਦੇ ਪਰਿਵਾਰਾਂ 'ਚ ਪੁੱਛੋਗੇ, karmjeet anmol ਨੇ ਕਦੇ ਵੀ ਇਸ ਤਰ੍ਹਾਂ ਦਾ ਬਾਊਂਸਰਾਂ ਵਾਲਾ ਕੰਮ ਜਾਂ ਸ਼ੋਸ਼ੇਬਾਜ਼ੀ ਵਾਲਾ ਕੰਮ ਨਹੀਂ ਕਰਦਾ ਤੇ ਹਮੇਸ਼ਾ ਮਿਲਦਾ ਤੇ ਹੁਣ ਵੀ ਮਿਲੂਗਾ, ਐਮਪੀ ਬਣਨ ਤੋਂ ਬਾਅਦ ਵੀ ਮਿਲੂਗਾ। 400 ਪਾਰ ਵਾਲੇ ਕੰਮ ਉਹ ਕਹਿ ਰਹੇ ਆ, ਉਹ 400 ਪਾਰ ਦਾ ਮਤਲਬ ਇਹ ਹੈਗਾ ਵੀ ਉਹ ਲੋਕਾਂ ਨੂੰ ਸਮਝਾ ਰਿਹਾ ਦੂਜੇ ਤਰੀਕੇ ਨਾਲ ਵੀ ਜਿਹੜਾ ਕੋਈ ਵੀ ਆ, ਦਾਲ ਵੀ 400 ਰੁਪਏ ਕਿਲੋ ਹੋ ਜਾਣੀ ਆ, ਪੈਟਰੋਲ ਵੀ 400 ਰੁਪਏ ਦਾ ਹੋ ਜਾਣਾ। ਇਸ ਤੋਂ ਇਲਾਵਾ ਜਿਹੜਾ ਲੋਕ ਥੱਕੇ ਹਾਰੇ, ਜਿਹੜੇ ਨਸ਼ੇ ਪੱਤੇ ਕਰਨ ਵਾਲੇ ਬੰਦੇ, ਜਿਹੜੇ ਦਾਰੂ ਦਾ ਪੀਣ ਵਾਲੇ ਆ, ਤੇ ਉਹਨਾਂ ਦਾ ਅਧੀਆ ਵੀ 400 ਦਾ ਹੋ ਜਾਣਾ। ਜੀ। ਤੇ ਮਤਲਬ ਸਾਰਾ ਕੁਝ ਹੀ 400 ਪਾਰ ਹੋ ਜਾਣਾ।
ਦਾਰੂ ਪੀਣ ਵਾਲੇ ਤਾਂ ਮਾਨ ਸਾਹਿਬ ਤੇ ਵੀ ਇਲਜ਼ਾਮ ਲਾਉਂਦੇ ਆ ਕਿ 40-50 ਰੁਪਏ ਹੋਰ ਵਧਾ ਦਿੱਤਾ। ਸਤਿ ਸ਼੍ਰੀ ਅਕਾਲ ਜੀ, safar television ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਪਰਮਜੀਤ ਸਿੰਘ। ਦੋਸਤੋ, ਇਲੈਕਸ਼ਨ ਦਾ ਟਾਈਮ ਆ ਤੇ ਮਾਹੌਲ ਪੂਰਾ ਗਰਮਾਇਆ ਹੋਇਆ ਹੈ ਕਿਉਂਕਿ ਐਮਪੀ ਦੇ ਇਲੈਕਸ਼ਨ ਚੱਲ ਰਹੇ ਨੇ। ਲੋਕ ਸਭਾ ਇਲੈਕਸ਼ਨ ਦੇ ਦੌਰਾਨ ਭੋਲਾ ਜੀ, ਤੁਸੀਂ ਆਜ਼ਾਦ ਉਮੀਦਵਾਰ ਵੀ ਖੜੇ ਹੋਏ, ਫਿਰ ਅਚਾਨਕ ਪਲਟੀ ਮਾਰ ਲਈ, ਆਮ ਆਦਮੀ ਪਾਰਟੀ 'ਚ ਰਲ ਗਏ, ਅਜਿਹਾ ਕੀ ਚੰਗਾ ਲੱਗਿਆ?
ਦੇਖੋ ਜੀ, ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਇੱਕ ਇਹੋ ਜਿਹਾ ਮਤਲਬ ਹੀਰਾ ਇਨਸਾਨ ਹੈ ਜਿਨ੍ਹਾਂ ਨੇ ਪੰਜਾਬ ਦੇ ਵਿੱਚ 2 ਸਾਲਾਂ ਦੇ ਵਿੱਚ 75 ਸਾਲਾਂ ਦੇ ਕੰਮ ਬਰਾਬਰ ਕੀਤਾ। ਜੀ। ਪਹਿਲਾਂ ਦੀ ਸਰਕਾਰਾਂ ਨੇ ਕੰਮ ਕੀਤੇ ਆ, ਉਹ ਤੁਸੀਂ ਦੇਖ ਲਓ ਕਿੰਨੇ ਕੰਮ ਕੀਤੇ। 2 ਸਾਲਾਂ 'ਚ ਜਿਹੜਾ ਬੰਦਾ ਇੰਨਾ ਕੰਮ ਕਰ ਸਕਦਾ, ਉਹ 5 ਸਾਲਾਂ 'ਚ ਕਿੰਨਾ ਕੰਮ ਕਰੂਗਾ? ਜੀ। ਜਿਹੜੀਆਂ ਉਹਨਾਂ ਦੀਆਂ ਪਾਲਿਸੀਆਂ ਜਾਂ ਉਹਨਾਂ ਦਾ ਕੰਮ ਕਰਨ ਦਾ ਤਰੀਕਾ, ਉਹ ਤੋਂ ਪ੍ਰਭਾਵਿਤ ਹੋ ਕੇ ਮਾਨ ਸਾਹਿਬ ਨੇ ਫਿਰ ਉਚੇਚੇ ਤੌਰ ਤੇ ਮੈਨੂੰ ਬੁਲਾਇਆ ਔਰ ਸਾਡੇ ਨਾਲ ਗੱਲਬਾਤ ਕੀਤੀ ਤੇ ਸਾਨੂੰ ਚੰਗਾ ਲੱਗਿਆ। ਜੀ। ਤੇ ਬਾਕੀ karmjeet anmol ਸਾਡਾ ਛੋਟਾ ਭਰਾ ਹੈ। ਜੀ। ਤੇ ਅਸੀਂ ਉਹਨਾਂ ਦੀ ਸਪੋਰਟ ਕਰਨ ਵਾਸਤੇ ਮੈਂ ਫਿਰ ਸਾਰਾ ਸਮਰਥਨ ਕੀਤਾ। ਜਿੰਨੇ ਵੀ ਅਸੀਂ ਸੰਤ ਸਮਾਜ ਪੰਜਾਬ, ਜਿੰਨੀਆਂ ਸਾਡੀਆਂ ਬਰਾਦਰੀਆਂ ਦੇ ਲੋਕ ਨੇ, ਜਿੰਨੇ ਸਾਡੀ ਆਰਟਿਸਟ ਵੈਲਫੇਅਰ ਸੁਸਾਇਟੀਆਂ, ਜੋ ਵੀ ਜਿੰਨਾਂ ਸੰਸਥਾਵਾਂ ਦਾ ਮੈਂ ਪ੍ਰਧਾਨ ਹਾਂ ਜਾਂ ਸੈਕਟਰੀ ਹਾਂ, ਕੁਝ ਵੀ ਹਾਂ, ਜੀ। ਤੇ ਉਹ ਸਾਰੀਆਂ ਜਿਹੜੀ ਜਥੇਬੰਦੀਆਂ ਦੇ ਨਾਲ ਮੈਂ ਇਹਨਾਂ ਦਾ ਸਮਰਥਨ ਕਰਤਾ। ਜੀ। ਤੇ ਜਿਹੜੀ ਹੁਣ ਅਸੀਂ ਪੂਰਾ ਜਿਤਾਉਣਾ ਬਾਈ ਨੂੰ।
ਪਰ ਇਸ ਤੋਂ ਪਹਿਲਾਂ ਤੁਸੀਂ ਇਹ ਵੀ ਇਲਜ਼ਾਮ ਲਾਉਂਦੇ ਸੀ ਕਿ ਰਵਾਇਤੀ ਪਾਰਟੀਆਂ ਤੋਂ ਖਹਿੜਾ ਛੁਡਾਓ, 2 ਸਾਲ 'ਚ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ। ਅਜਿਹਾ ਕੀ ਹੋਇਆ ਕਿ ਭਗਵੰਤ ਮਾਨ ਦੀ ਮੀਟਿੰਗ ਦੌਰਾਨ ਤੁਹਾਨੂੰ ਕੰਮ ਪਤਾ ਲੱਗ ਗਏ ਇਹਨਾਂ ਦੇ ਕੀਤੇ?
ਨਹੀਂ, ਰਵਾਇਤੀ ਪਾਰਟੀਆਂ ਮਤਲਬ ਇਹ ਹੈਗਾ, ਰਵਾਇਤੀ ਪਾਰਟੀਆਂ ਦੇ ਵਿੱਚ ਜਿਹੜਾ ਖਾਸ ਕਰਕੇ ਭਾਜਪਾ, ਕਾਂਗਰਸ ਇਹ ਆਉਂਦੀ ਹੈ, ਇਹ ਤਾਂ ਵਿਚਾਰੀ ਨਵੀਂ ਪਾਰਟੀ ਹੈ, ਇਹਦੇ ਬਾਰੇ ਮੈਂ ਨਾਂ ਲੈ ਕੇ ਕਦੇ
ਇਲਜ਼ਾਮ ਤਾਂ ਇਹਨਾਂ ਤੇ ਵੀ ਲੱਗਦੇ ਸੀ ਕਿ 2 ਸਾਲਾਂ 'ਚ ਕੁਝ ਨਹੀਂ ਕੀਤਾ, ਕਿ ਵਾਅਦੇ ਵੱਡੇ ਕੀਤੇ ਸੀ, ਬੇਅਦਬੀ ਦਾ ਵੱਡਾ ਇਹਨਾਂ ਨੇ ਕਿਹਾ ਸੀ, ਵਾਅਦਾ ਕੀਤਾ ਸੀ ਕਿ 24 ਘੰਟੇ 'ਚ ਇਨਸਾਫ ਦੇ ਦਿਆਂਗੇ। ਚਿੱਟੇ ਦੇ ਲੱਕ ਤੋੜਨ ਨੂੰ ਕਿਹਾ ਸੀ, ਪਰ ਉਹ ਨੌਜਵਾਨੀ ਦੇ ਲੱਕ ਟੁੱਟ ਰਹੇ ਆ।
ਦੇਖੋ, ਜਿਹੜਾ ਵੀ ਪੰਜਾਬ ਵਿੱਚ ਕੰਮ ਇਹੋ ਜਿਹਾ ਗੰਧਲਾ ਹੋਇਆ ਹੋਇਆ ਨਾ ਸਿਸਟਮ ਜੀ, ਜਿਹਨੂੰ ਮਤਲਬ 75 ਸਾਲਾਂ ਦਾ ਜਿਹੜਾ ਇੰਨਾ ਗੰਧਲਾ ਪ੍ਰੋਗਰਾਮ ਹੋਇਆ ਵਾ, ਉਹਨੂੰ ਸਾਫ਼ ਕਰਨਾ 2 ਸਾਲਾਂ ਦੇ ਵਿੱਚ ਬਹੁਤ ਔਖਾ ਕੰਮ ਹੈ। ਸਰਕਾਰ ਲੱਗੀ ਹੋਈ ਹੈ। ਕਿੰਨੇ ਵਿਕਾਸ ਲੋਕਾਂ ਦੇ ਕੀਤੇ ਆ, ਕਿੰਨੇ ਲੋਕਾਂ ਦੇ ਜਿਵੇਂ ਮੁਹੱਲਾ ਕਲੀਨਿਕ ਖੋਲ੍ਹੇ ਆ ਜਾਂ ਹੋਰ ਆਪਣੀ ਫੋਰਸ ਲਾਈ ਹੈ ਸੜਕਾਂ ਦੇ ਉੱਤੇ, ਨਵੇਂ ਨਵੇਂ ਕੰਮ ਜਿਹੜੇ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਆ। ਤੇ ਜਿਹੜੀ ਇਹ ਨਸ਼ੇ ਦੀ ਬੰਦੀ ਦੇ ਵਿੱਚ ਵੀ ਬਹੁਤ ਵੱਡਾ ਸਰਕਾਰ ਯੋਗਦਾਨ ਪਾ ਰਹੀ ਹੈ, ਕਿਤੇ ਨਾ ਕਿਤੇ ਠੱਲ੍ਹ ਵੀ ਪਈ ਹੈ ਵੀ ਜਿੱਦਾਂ ਬਾਕੀ ਕੰਮ ਹੈ ਤੇ ਮੌਕਾ ਜਿਹੜਾ ਮਿਲਣਾ ਚਾਹੀਦਾ, ਕਿਉਂਕਿ ਇੱਕ ਨਵੇਂ ਬੰਦੇ, ਨਵੀਂ ਆਪਣੀ ਸਰਕਾਰ ਜਿਹੜੀ ਹੈਗੀ ਹੈ, 2 ਸਾਲਾਂ ਦੇ ਵਿੱਚ ਆਈ ਹੈ। ਤੇ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਤੁਹਾਡੇ ਸਫ਼ਰ ਦੇ ਰਾਹੀਂ ਵੀ ਯਾਰ ਟਾਈਮ ਦੇਣ ਦਾ ਮੌਕਾ ਜ਼ਰੂਰ ਦਿਆ ਕਰੋ। ਵੀ ਟਾਈਮ ਜਿਹੜੇ 75 ਸਾਲ ਲੋਕਾਂ ਨੂੰ ਵੇਖਿਆ ਤੇ ਇਹਨਾਂ ਨੂੰ ਵੀ ਵੇਖੋ। ਜਿਹੜਾ 2 ਸਾਲਾਂ 'ਚ ਇੰਨਾ ਕੁਝ ਕਰ ਸਕਦਾ, ਉਹ 5 ਸਾਲਾਂ 'ਚ ਕਿੰਨਾ ਕੁਝ ਕਰੂ? ਜੇ 75 ਸਾਲਾਂ ਦਾ ਹਿਸਾਬ ਲਾ ਲਈਏ ਤੇ ਫਿਰ ਤੁਸੀਂ ਹਿਸਾਬ ਲਾਓ ਕਿੰਨਾ ਕੰਮ ਕਰਨਗੇ।
ਜੀ, ਪਰ ਜਦੋਂ ਲੋਕਾਂ 'ਚ ਵਿਚਰਦੇ ਆ, ਅਸੀਂ ਸਰਵੇ ਕਰਨ ਨਿਕਲਦੇ ਆ, ਤਾਂ ਲੋਕਾਂ ਦਾ ਇਹ ਵੀ ਕਹਿਣਾ ਆਉਂਦਾ ਕਿ ਇਹ ਨਵੇਂ ਬੰਦੇ, ਇਹਨਾਂ ਨੂੰ ਤਾਂ ਵੱਲ ਹੀ ਨਹੀਂ ਰਾਜਨੀਤੀ ਦਾ।
ਦੇਖੋ, ਵੱਲ ਦਾ ਤੁਹਾਨੂੰ ਪਤਾ ਲੱਗ ਹੀ ਗਿਆ, ਜਿਹੜੇ 2 ਸਾਲਾਂ ਦੇ ਵਿੱਚ ਇੰਨਾ ਵਿਕਾਸ ਕੀਤਾ ਤੇ ਉਹ ਵੱਲ ਤੋਂ ਬਗੈਰ ਤਾਂ ਹੁੰਦਾ ਨਹੀਂ। ਮੈਂ ਅਕਸਰ ਕਹਿੰਦਾ ਹੁੰਦਾ, ਸਟੇਜ ਤੇ ਵੀ ਆਪਦੇ ਕਹਿੰਦਾ ਹੁੰਦਾ ਕਿ ਜਿਹੜਾ ਆਰਟਿਸਟ ਹੁੰਦੇ ਆ, ਕਲਾਕਾਰ ਹੁੰਦੇ ਆ, ਉਹ ਅੱਧੇ ਲੀਡਰ ਹੁੰਦੇ ਆ ਤੇ ਜਿਹੜੇ ਲੀਡਰ ਹੁੰਦੇ ਆ, ਅੱਧੇ ਕਲਾਕਾਰ ਹੁੰਦੇ ਆ। ਤੇ ਇਹ ਲੀਡਰ ਵੀ ਹੈ ਤੇ ਕਲਾਕਾਰ ਵੀ ਹੈ ਤੇ 100% ਜਿਹੜੇ ਸੰਪੂਰਨ ਬੰਦੇ ਆ, ਖਾਸ ਕਰਕੇ ਮਾਨ ਸਾਹਿਬ ਇੱਕ ਬਹੁਤ ਵੱਡਾ ਚਿਹਰਾ ਹੈਗੇ ਸਾਡੇ ਪੰਜਾਬ ਦੇ ਲਈ। ਤਾਂ ਉਹਨਾਂ ਦਾ ਆਸ਼ੀਰਵਾਦ ਆਪਣੇ ਸਿਰ ਤੇ ਹੈਗਾ ਤੇ ਪੰਜਾਬ ਦੇ ਦਰਦ ਨੂੰ ਸਮਝਦੇ ਔਰ ਥੱਲੇ ਜਮਾਂ ਡਾਊਨ ਤੋਂ ਥੱਲੇ ਉੱਠ ਕੇ ਉਹਨਾਂ ਨੇ ਆਪਣੇ ਸਮਾਜ ਨੂੰ ਚੱਕਿਆ।
ਜੀ, ਇਹ ਲੀਡਰ ਤੇ ਕਲਾਕਾਰਾਂ ਬਾਰੇ ਤੁਸੀਂ ਜਿਹੜੀ ਗੱਲ ਆਖੀ, ਉਹਦੇ ਨਾਲ ਇੱਕ ਇਹ ਵੀ ਗੱਲ ਜੁੜਦੀ ਹੈ ਕਿ ਉਂਝ ਇਹਨਾਂ ਨੂੰ ਮਿਲਣਾ ਹੋਵੇ ਤੇ ਇਹਨਾਂ ਦੇ ਬਾਊਂਸਰ ਧੱਕੇ ਮਾਰਦੇ ਆ। ਸਿਰਫ ਇਲੈਕਸ਼ਨ ਹੀ ਹੁੰਦੇ ਆ ਜਦੋਂ ਇਹ ਜੱਫੀ ਪਾ ਕੇ ਮਿਲਦੇ ਆ, ਉਂਝ ਤਾਂ ਲੀਡਰਾਂ ਨੂੰ ਕਹਿੰਦੇ ਮੁਸ਼ਕ ਆਉਣ ਲੱਗ ਜਾਂਦਾ।
ਨਹੀਂ, ਇਦਾਂ ਦਾ ਮੈਂ ਤਾਂ ਦੇਖਿਆ ਨਹੀਂ। ਜਿਹੜਾ karmjeet anmol ਹੈ, ਇਹ ਤਾਂ ਵਾਕਈ ਅਨਮੋਲ ਬੰਦਾ, ਕਿਉਂਕਿ ਇਹ ਜਿਹੜੇ ਬੜੇ ਧਰਤੀ ਤੋਂ ਉੱਠਣ ਵਾਲੇ ਬੰਦੇ ਆ, ਗਰੀਬ ਬੰਦੇ, ਗਰੀਬ ਪਰਿਵਾਰਾਂ 'ਚ ਉੱਠੇ ਆ। ਮੈਂ ਵੀ ਗਰੀਬ ਪਰਿਵਾਰ 'ਚ ਉੱਠਿਆ, ਮੈਂ ਦਿਹਾੜੀ ਦੱਪਾ ਮੈਂ ਕਰਦਾ ਰਿਹਾ। ਇਹ ਵੀ ਵਿਚਾਰੇ ਦਿਹਾੜੀ ਦੱਪਾ ਕਰਕੇ ਆਪਦੇ ਕਾਮਯਾਬ ਹੋਏ ਆ ਤੇ ਆਪਦੀ ਮਿਹਨਤ ਦੇ ਨਾਲ ਅੱਗੇ ਆਏ ਆ। ਤਾਂ ਮੈਂ ਤਾਂ ਕਦੇ ਵੀ ਨਹੀਂ ਵੇਖਿਆ। ਔਰ ਪਿੰਡਾਂ ਦੇ ਵਿੱਚ ਜਾ ਕੇ ਇਹਨਾਂ ਬਾਰੇ ਪੁੱਛੋਗੇ ਜਾਂ ਇਹਨਾਂ ਦੇ ਪਰਿਵਾਰਾਂ 'ਚ ਪੁੱਛੋਗੇ, karmjeet anmol ਨੇ ਕਦੇ ਵੀ ਇਸ ਤਰ੍ਹਾਂ ਦਾ ਬਾਊਂਸਰਾਂ ਵਾਲਾ ਕੰਮ ਜਾਂ ਸ਼ੋਸ਼ੇਬਾਜ਼ੀ ਵਾਲਾ ਕੰਮ ਨਹੀਂ ਕਰਦਾ ਤੇ ਹਮੇਸ਼ਾ ਮਿਲਦਾ ਤੇ ਹੁਣ ਵੀ ਮਿਲੂਗਾ, ਐਮਪੀ ਬਣਨ ਤੋਂ ਬਾਅਦ ਵੀ ਮਿਲੂਗਾ।
ਜੀ, ਲਾਸਟ ਸਵਾਲ, ਬੀਜੇਪੀ ਕਹਿੰਦੀ ਹੈ ਅਬ ਕੀ ਬਾਰ 400 ਪਾਰ, ਤੇ ਉਧਰ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਪੰਜਾਬ ਚੋਂ 13 ਦੀਆਂ 13 ਸੀਟਾਂ ਲੈ ਜਾਣੀਆਂ। ਕੀ ਲੱਗਦਾ ਇਹ ਹੋਊਗਾ?
ਬਿਲਕੁਲ ਹੋਊਗਾ। 13 13 ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਹੱਕ ਚ ਆਉਣਗੀਆਂ। ਜਿਹੜਾ 400 ਪਾਰ ਵਾਲਾ ਕੰਮ ਉਹ ਕਹਿ ਰਹੇ ਆ, ਉਹ 400 ਪਾਰ ਦਾ ਮਤਲਬ ਇਹ ਹੈਗਾ ਵੀ ਉਹ ਲੋਕਾਂ ਨੂੰ ਸਮਝਾ ਰਿਹਾ ਦੂਜੇ ਤਰੀਕੇ ਨਾਲ ਵੀ ਜਿਹੜਾ ਕੋਈ ਵੀ ਆ, ਦਾਲ ਵੀ 400 ਰੁਪਏ ਕਿਲੋ ਹੋ ਜਾਣੀ ਆ, ਪੈਟਰੋਲ ਵੀ 400 ਰੁਪਏ ਦਾ ਹੋ ਜਾਣਾ। ਇਸ ਤੋਂ ਇਲਾਵਾ ਜਿਹੜਾ ਲੋਕ ਥੱਕੇ ਹਾਰੇ, ਜਿਹੜੇ ਨਸ਼ੇ ਪੱਤੇ ਕਰਨ ਵਾਲੇ ਬੰਦੇ, ਜਿਹੜੇ ਦਾਰੂ ਦਾ ਪੀਣ ਵਾਲੇ ਆ, ਤੇ ਉਹਨਾਂ ਦਾ ਅਧੀਆ ਵੀ 400 ਦਾ ਹੋ ਜਾਣਾ। ਤੇ ਮਤਲਬ ਸਾਰਾ ਕੁਝ ਹੀ 400 ਪਾਰ ਹੋ ਜਾਣਾ।
ਦਾਰੂ ਪੀਣ ਵਾਲੇ ਤਾਂ ਮਾਨ ਸਾਹਿਬ ਤੇ ਵੀ ਇਲਜ਼ਾਮ ਲਾਉਂਦੇ ਆ ਕਿ 40-50 ਰੁਪਏ ਹੋਰ ਵਧਾ ਦਿੱਤਾ।
ਨਹੀਂ ਨਹੀਂ, ਇਹ ਤਾਂ ਚਲੋ ਇੱਕ ਪਾਲਿਸੀ ਦੇ ਤਹਿਤ ਆ ਜਾਂਦਾ ਕੰਮ। ਜਿਹੜਾ 400 ਪਾਰ ਦਾ ਪ੍ਰੋਗਰਾਮ ਹੈ, ਉਹ ਤਾਂ ਸਾਰਾ ਕੁਝ ਮਹਿੰਗਾਈ ਤੁਹਾਨੂੰ ਪਤਾ ਹੈ ਕਿਵੇਂ ਚੱਲਿਆ ਕੰਮ। ਬਾਕੀ ਲੋਕਤੰਤਰ ਨੂੰ ਖਤਰਾ ਹੈ, ਸੰਵਿਧਾਨ ਨੂੰ ਖਤਰਾ ਹੈ, ਇਹ ਸਾਨੂੰ ਬਚਾਉਣਾ ਚਾਹੀਦਾ। ਇਹ ਪਾਰਟੀਆਂ ਜਿਹੜੀਆਂ ਹੈਗੀਆਂ ਸਾਡੇ ਗਰੀਬਾਂ ਦੇ ਲਈ ਕਦੇ ਵੀ ਕਾਮਯਾਬ ਨਹੀਂ ਹੋ ਸਕਦੀਆਂ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ। ਸੋ ਇਹ ਸਨ bhola yamla ਜੀ, ਜੋ ਪੇਸ਼ੇ ਤੋਂ ਕਲਾਕਾਰ ਵੀ ਨੇ ਤੇ ਹੁਣ ਰਾਜਨੀਤੀ ਦੇ ਮਾਹੌਲ ਵਿੱਚ ਵੀ ਨਿਕਲੇ ਨੇ ਪ੍ਰਚਾਰ ਕਰਨ ਦੇ ਲਈ ਆਮ ਆਦਮੀ ਪਾਰਟੀ ਦਾ ਕਿ karmjeet anmol ਨੂੰ ਵੋਟ ਪਾ ਕੇ ਬਹੁਮਤ ਦਿੱਤੀ ਜਾਵੇ ਤੇ ਉਹਨਾਂ ਨੂੰ ਐਮਪੀ ਬਣਾਇਆ ਜਾਵੇ। ਤੁਸੀਂ ਇਸ ਗੱਲਾਂ ਨੂੰ ਕਿਵੇਂ ਵੇਖਦੇ ਹੋ? ਕਮੈਂਟ ਕਰਕੇ ਜਰੂਰ ਜੁੜਨਾ। ਜੁੜੇ ਰਹੋ safar television ਦੇ ਨਾਲ। ਮੈਂ ਪਰਮਜੀਤ ਸਿੰਘ, ਕੈਮਰਾਮੈਨ ਸਰਬਜੋਤ ਸਿੰਘ ਦੇ ਨਾਲ, ਜੈਤੋ ਮੰਡੀ।